ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕੀਤੀ ਮੁਲਾਕਾਤ। ਖਨੌਰੀ ਦੇ ਸਟੇਜ ਤੋਂ ਬੋਲੇ ਜਥੇਦਾਰ, ਜੇ ਖੇਤੀ ਨਹੀਂ ਤਾਂ ਦੇਸ਼ ਨਹੀਂ। ਪੰਜਾਬ ਹਰਿਆਣਾ ਦੇ ਐਮਪੀ ਰਲ ਕੇ ਚੁੱਕਣ ਕਿਸਾਨਾਂ ਦਾ ਮੁੱਦਾ। ਸੰਯੁਕਤ ਕਿਸਾਨ ਮੋਰਚੇ ਨੇ ਸੱਦੀ ਐਮਰਜੈਂਸੀ ਮੀਟਿੰਗ। ਕੱਲ ਚੰਡੀਗੜ੍ਹ ਦੇ ਵਿੱਚ 2 ਵਜੇ ਜੁਟਣਗੇ ਜਥੇਬੰਦੀਆਂ ਦੇ ਲੀਡਰ। ਸ਼ੰਭੂ ਤੇ ਖਨੌਰੀ ਮੋਰਚੇ ਨੂੰ ਹਮਾਇਤ ਦੇਣ ਤੇ ਹੋ ਸਕਦਾ ਹੈ ਫੈਸਲਾ। ਅਕਾਲੀ ਦਲ ਨੇ ਐਸਜੀਪੀਸੀ ਪ੍ਰਧਾਨ ਧਾਮੀ ਦੇ ਮਾਮਲੇ 'ਚ ਮਹਿਲਾ ਕਮਿਸ਼ਨ ਤੇ ਚੁੱਕੇ ਸਵਾਲ, ਕਿਹਾ ਸਿਆਸੀ ਤੇ ਨਿੱਜੀ ਹਿੱਤਾਂ ਦੇ ਲਈ ਖਿੱਚਿਆ ਜਾ ਰਿਹਾ ਮਾਮਲਾ। ਆਪਣੀ ਗਲਤੀ ਦੇ ਲਈ ਪਹਿਲਾਂ ਹੀ ਮਾਫੀ ਮੰਗ ਚੁੱਕੇ ਨੇ ਧਾਮੀ। ਐਸਜੀਪੀਸੀ ਦੀਆਂ ਮਹਿਲਾ ਮੈਂਬਰਾਂ ਨੇ ਅਕਾਲ ਤਖਤ ਸਾਹਿਬ ਤੇ ਕੀਤੀ ਐਸਜੀਪੀਸੀ ਪ੍ਰਧਾਨ ਦੀ ਸ਼ਿਕਾਇਤ। ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲੇ ਸਨ ਧਾਮੀ। ਧਾਰਮਿਕ ਸਜ਼ਾ ਪੂਰੀ ਹੋਣ ਤੇ ਸਾਥੀਆਂ ਸਣੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਸੁਖਦੇਵ ਸਿੰਘ ਢੀਂਡਸਾ। ਵਿਆਜ ਸਣੇ ਜਮ੍ਹਾਂ ਕਰਵਾਏ ਇਸ਼ਤਿਹਾਰਾਂ ਤੇ ਖਰਚੇ 90 ਲੱਖ ਰੁਪਏ। 90 ਲੱਖ ਰੁਪਏ ਦੇ ਵਿੱਚੋਂ ਆਪਣਾ ਹਿੱਸਾ ਢੀਂਡਸਾ ਨੇ ਆਪਣੇ ਹਿੱਸੇ ਦੇ 15,78,000 ਦਿੱਤੇ। ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਦੇ ਵਿੱਚ ਬਲਾਸਟ ਦੀ ਖਬਰ ਦੂਰ ਤੱਕ ਸੁਣੀ ਗਈ ਧਮਾਕੇ ਦੀ ਆਵਾਜ਼। ਫੌਜ ਨੇ ਕੀਤਾ ਥਾਣੇ ਦਾ ਮੁਆਇਨਾ। ਵਿਦੇਸ਼ 'ਚ ਬੈਠੇ ਗੈਂਗਸਟਰ ਜੀਵਨ ਫੌਜੀ ਨੇ ਲਈ ਜ਼ਿੰਮੇਵਾਰੀ। ਬਰਨਾਲਾ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ। ਹਾਈ ਵੋਲਟੇਜ ਵਾਲੇ ਟਾਵਰ ਤੇ ਚੜੇ 4 ਸ਼ਖਸ। ਕਿਸਾਨਾਂ ਨੇ ਮੁਆਵਜ਼ਾ ਨਾ ਮਿਲਣ ਦੇ ਲਗਾਏ ਇਲਜ਼ਾਮ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਖਬਰ ਹੈ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਹੰਗਾਮਾ ਹੋਇਆ। ਸਾਬਕਾ ਪ੍ਰਧਾਨ ਤੇ ਨਵੇਂ ਪ੍ਰਧਾਨ ਦੇ ਸਮਰਥਕਾਂ ਦੇ ਵਿਚਾਲੇ ਝਗੜਾ ਹੋਇਆ ਹੈ ਔਰ ਆਪਸ ਦੇ ਵਿੱਚ ਮਹਿਲਾਵਾਂ ਤੱਕ ਵੀ ਭਿੜੀਆਂ ਨੇ। ਕੁਝ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਦਿਖਾਵਾਂਗੇ। ਮਾਈਕ ਦੇ ਉੱਤੇ ਸਪੀਚ ਦੇਣ ਦੇ ਪਿੱਛੇ ਪੂਰਾ ਵਿਵਾਦ ਹੋਇਆ। ਗੱਲ ਮਾਮੂਲੀ ਜਿਹੀ ਸੀ ਪਰ ਮਾਮਲਾ ਹੱਥੋਂ ਪਾਈ ਝਗੜੇ ਤੱਕ ਪਹੁੰਚ ਗਿਆ। 15 ਦਸੰਬਰ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਕਾਬਲੇ ਗੌਰ ਹੈ ਕਿ ਇਹ ਪੂਰਾ ਮਾਮਲਾ ਬਹੁਤ ਹੈਰਾਨ ਕਰਨ ਵਾਲਾ ਤਾਂ ਜ਼ਰੂਰ ਹੈ ਕਿ ਇੱਕ ਪਾਸੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ, ਅੱਗੇ ਜਿਹੜੇ ਸ਼ਸਤਰ ਸੁਸ਼ੋਭਿਤ ਕੀਤੇ ਹੁੰਦੇ ਨੇ ਇੱਕ ਮਹਿਲਾ ਦੇ ਵੱਲੋਂ ਉਹੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਮਾਈਕ ਦੇ ਉੱਤੇ ਬੋਲਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ। ਪੁਰਾਣਾ ਪ੍ਰਧਾਨ, ਨਵਾਂ ਪ੍ਰਧਾਨ, ਦੋਵਾਂ ਦੇ ਵਿਚਾਲੇ, ਦੋਵਾਂ ਦੇ ਸਮਰਥਕਾਂ ਦੇ ਵਿਚਾਲੇ ਪੂਰਾ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ। ਤਾਂ ਬੇਅਦਬੀ ਦੀ ਘਟਨਾ ਵੀ ਤੁਸੀਂ ਕਹਿ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੋਈ ਹੈ, ਕਿਉਂਕਿ ਜਿਸ ਤਰੀਕੇ ਨਾਲ ਸ਼ਸਤਰ ਚੁੱਕੇ ਗਏ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਰੱਖੇ ਹੁੰਦੇ ਨੇ, ਉਹ ਚੁੱਕ ਕੇ ਇਹ ਇੱਕ ਦੂਜੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਹਿਲਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ, ਪਟਿਆਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਪੂਰਾ ਹੰਗਾਮਾ ਹੋਇਆ। ਆਪਸ ਦੇ ਵਿੱਚ ਮਹਿਲਾਵਾਂ ਭਿੜੀਆਂ ਨੇ।
ਦਰਅਸਲ ਇਹ ਪੂਰਾ ਮਾਮਲਾ ਜਿਹੜੇ ਸਾਬਕਾ ਪ੍ਰਧਾਨ ਨੇ ਤੇ ਨਵੇਂ ਪ੍ਰਧਾਨ ਨੇ, ਉਹਨਾਂ ਦੇ ਸਮਰਥਕਾਂ ਦੇ ਵਿਚਾਲੇ ਤਕਰਾਰ ਹੋਈ ਹੈ ਔਰ ਗੱਲ ਮਾਮੂਲੀ ਜਿਹੀ ਸੀ। ਮਾਈਕ ਦੇ ਉੱਤੇ ਬੋਲਣਾ ਵੀ ਹਰ ਕੋਈ ਚਾਹੁੰਦਾ ਅੱਜ ਕੱਲ੍ਹ ਤਾਂ। ਮਾਈਕ ਦੇ ਉੱਤੇ ਬੋਲਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ। ਬਾਕੀ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਆਖਿਰ ਉੱਥੇ ਦੋਨੋਂ ਧਿਰਾਂ ਦੇ ਆਪੋ ਆਪਣੇ ਕੀ ਤਰਕ ਨੇ। ਤਰਕ ਦੇ ਵਿਚਾਲੇ ਤਕਰਾਰ ਤਾਂ ਹੋਈ ਹੈ। ਦੂਜੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹਮਲੇ ਦੀ ਵੀ ਕੋਸ਼ਿਸ਼ ਕੀਤੀ ਗਈ, ਉਹ ਵੀ ਆਪਣੇ ਆਪ ਦੇ ਵਿੱਚ ਕਈ ਸਵਾਲ ਜ਼ਰੂਰ ਇਸ ਪੂਰੇ ਮਾਮਲੇ ਦੇ ਵਿੱਚ ਖੜੇ ਕਰਦੀ।
ਉੱਥੇ ਦੇ ਪਿਛਲਾ ਪ੍ਰਧਾਨ ਆਪਣਾ ਗੁਰਨਾਮ ਸਿੰਘ ਤੇ ਹੁਣ ਇਹਨਾਂ ਨੂੰ ਨਵਾਂ ਚੁਣਿਆ ਉੱਥੇ ਪ੍ਰਧਾਨ ਸਰਦਾਰ ਸੁੱਚਾ ਸਿੰਘ, ਦੋਏ ਇਕੱਠੇ ਹੋਏ ਸੀਗੇ। ਜਿਹੜੇ ਪੁਰਾਣੇ ਪ੍ਰਧਾਨ ਸੀਗੇ ਉਹ ਸਪੀਕਰ ਲੈ ਕੇ ਕੁਛ ਭਾਸ਼ਣ ਲੱਗੇ ਸੀ ਕਰਨ, ਉਹ ਕਿਤੇ ਦੂਜੀ ਪਾਰਟੀ ਦੇ ਉਦੋਂ ਸਪੀਕਰ ਸਪੂਕਰ ਫੋਨ ਕਰਕੇ ਉਹਨਾਂ ਦੀ ਤੂੰ ਤੂੰ ਮੈਂ ਮੈਂ ਆਪਸ ਵਿੱਚ ਹੋ ਗਈ। ਉਹਦੀ ਪੜਤਾਲ ਚੱਲ ਰਹੀ ਹੈ, ਬਿਆਨ ਵਗੈਰਾ ਹੋ ਗਏ ਪਾਰਟੀ ਦੇ, ਸੁੱਚਾ ਸਿੰਘ ਪਾਰਟੀ ਵਗੈਰਾ ਦੇ, ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ।
ਸਾਡੇ ਸਹਿਯੋਗੀ ਮਨੋਜ ਸ਼ਰਮਾ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਮਨੋਜ, ਦੱਸੋ ਪੂਰਾ ਮਾਮਲਾ ਕੀ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਪੂਰਾ ਘਟਨਾਕ੍ਰਮ ਵਾਪਰਿਆ ਹੈ ਤੇ ਜਿਹੜੇ ਪੁਲਿਸ ਨੇ ਜੇ ਮਾਮਲਾ ਦਰਜ ਕੀਤਾ, ਧਾਰਾਵਾਂ ਕਿਹੜੀਆਂ ਲਗਾਈਆਂ ਨੇ?
ਗੌਰਵ ਜੀ, ਮੈਂ ਦੱਸ ਦਿਆਂ ਕਿ ਪਟਿਆਲਾ ਦਾ ਆਜ਼ਾਦ ਨਗਰ ਇਲਾਕਾ ਹੈ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਐਤਵਾਰ ਨੂੰ ਇੱਕ ਸਮਾਗਮ ਹੋ ਰਿਹਾ ਸੀਗਾ ਤੇ ਉਸ ਸਮਾਗਮ ਦੇ ਦੌਰਾਨ ਪਿਛਲੀ ਜਿਹੜੀ ਪ੍ਰਬੰਧਕ ਕਮੇਟੀ ਸੀ ਗੁਰਦੁਆਰੇ ਦੀ ਤੇ ਮੌਜੂਦਾ ਨਵੇਂ ਪ੍ਰਧਾਨ ਉਹ ਪਹੁੰਚੇ ਹੋਏ ਸੀ। ਇਸੇ ਦੌਰਾਨ ਜਿਹੜੇ ਪਿਛਲੇ ਟਰਮ ਸੀ ਜਿਨ੍ਹਾਂ ਦੀ, ਉਹਨਾਂ ਨੇ ਦੋਸ਼ ਲਾਇਆ ਕਿ ਤੁਸੀਂ ਮੈਨੂੰ ਸਪੀਚ ਕਰਨ ਦੇ ਲਈ ਮਾਈਕ ਨਹੀਂ ਦਿੱਤਾ। ਮਾਮੂਲੀ ਗੱਲ ਸੀ, ਪਰ ਉਸ ਤੋਂ ਬਾਅਦ ਦੋਵੇਂ ਧਿਰਾਂ ਦੀ ਜਿਹੜੀ ਬਹਿਸ ਸੀ ਲੜਾਈ ਦੇ ਵਿੱਚ ਬਦਲ ਗਈ, ਤਬਦੀਲ ਹੋ ਗਈ ਤੇ ਗੁਰੂ ਮਹਾਰਾਜ ਦੀ ਮੌਜੂਦਗੀ ਦੇ ਵਿੱਚ ਜਿਹੜੀਆਂ ਦੋਵੇਂ ਧਿਰਾਂ ਨੇ, ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਸਾਹਮਣੇ ਆ ਰਿਹਾ, ਇੱਕ ਦੂਜੇ ਨਾਲ ਲੜਦੀਆਂ ਹੋਈਆਂ ਨਜ਼ਰ ਆਈਆਂ ਨੇ। ਤੇ ਉਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਫਿਲਹਾਲ ਥਾਣਾ ਅਨਾਜ ਮੰਡੀ ਦੇ ਵਿੱਚ ਇਸ ਦੀ ਰਿਪੋਰਟ ਦਿੱਤੀ ਗਈ ਹੈ ਤੇ ਹੁਣ ਪੁਲਿਸ ਅਧਿਕਾਰੀਆਂ ਦਾ ਇਹੀ ਕਹਿਣਾ ਕਿ ਫਿਲਹਾਲ ਸਾਡੇ ਕੋਲ ਇੱਕ ਧਿਰ ਦੀ ਸ਼ਿਕਾਇਤ ਆਈ ਹੈ ਤੇ ਉਸ ਤੋਂ ਬਾਅਦ ਅਸੀਂ ਮਾਮਲੇ ਦੀ ਜਾਂਚ ਕਰਕੇ ਜਿਹੜਾ ਵੀ ਇਸ ਦੇ ਵਿੱਚ ਸ਼ਖਸ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਧਾਰਾਵਾਂ ਹੇਠ ਕਾਰਵਾਈ ਕਰਾਂਗੇ। ਬੇਸ਼ੱਕ ਪੁਲਿਸ ਨੇ ਗੌਰਵ ਜੀ ਕਾਰਵਾਈ ਦੀ ਗੱਲ ਕੀਤੀ ਹੈ, ਪਰ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਦੇ ਵਿੱਚ ਦੋਵੇਂ ਧਿਰਾਂ ਦੇ ਵੱਲੋਂ ਇਹ ਲੜਾਈ ਕੀਤੀ ਗਈ ਹੈ, ਉਹ ਕਾਫੀ ਦੁਖਦਾਇਕ ਵੀ ਹੈ ਤੇ ਇਸ ਦੇ ਬਾਬਤ ਹੁਣ ਪੁਲਿਸ ਕਾਰਵਾਈ ਦੀ ਗੱਲ ਕਹਿ ਰਹੀ ਹੈ।
ਜੀ,
ਜੀ,
ਤੇ ਦੋਵੇਂ ਧਿਰਾਂ ਦਾ ਕੋਈ ਸਟੇਟਮੈਂਟ ਆਇਆ? ਇਹ ਮਹਿਲਾ ਆਪਸ ਦੇ ਵਿੱਚ ਭਿੜੀ ਹੈ, ਇਹ ਜਿਹੜੇ ਸਾਬਕਾ ਪ੍ਰਧਾਨ ਨਵਾਂ ਪ੍ਰਧਾਨ, ਦੋਵਾਂ ਦੇ ਵਿਚਾਲੇ ਤਕਰਾਰ ਤਾਂ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਉਹਨਾਂ ਦੀ ਕੋਈ ਸਟੇਟਮੈਂਟ ਹੁਣ ਤੱਕ ਕਿ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਸ ਤਰੀਕੇ ਨਾਲ ਇਹ ਭਿੜ ਗਏ ਆਪਸ 'ਚ?
ਜੀ ਗੌਰਵ ਜੀ, ਹੁਣੀ ਜਿਹੜੀ ਮੌਜੂਦਾ ਧਿਰ ਹੈ ਉਹਨਾਂ ਦੇ ਵੱਲੋਂ ਇੱਕ ਬਿਆਨ ਆਇਆ, ਉਹਨਾਂ ਦੀ ਅਸੀਂ ਪੱਖ ਲਿਆ ਉਹਨਾਂ ਦਾ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਸਿਰਫ ਮਾਮੂਲੀ ਬਹਿਸ ਹੋਈ ਸੀ ਮਾਈਕ ਨੂੰ ਲੈ ਕੇ, ਪਰ ਦੂਜੀ ਧਿਰ ਦੇ ਵੱਲੋਂ ਜਿਸ ਤਰ੍ਹਾਂ ਲੜਾਈ ਕੀਤੀ ਗਈ ਉਸ ਨੂੰ ਲੈ ਕੇ ਅਸੀਂ ਹੁਣ ਕਾਰਵਾਈ ਦੀ ਮੰਗ ਕਰਦੇ ਹਾਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਿਰਫ ਇੱਕ ਧਿਰ ਨਹੀਂ ਹੈਗੀ, ਦੋਵੇਂ ਧਿਰ ਆਪਸ ਦੇ ਨਾਲ ਲੜੀਆਂ ਨੇ ਤੇ ਉਹਦੇ ਵਿੱਚ ਮਹਿਲਾਵਾਂ ਦੀ ਵੀ ਸ਼ਮੂਲੀਅਤ ਰਹੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੀ ਕਮੇਟੀ ਪੁਰਾਣੀ ਹੋਵੇ ਜਾਂ ਨਵੀਂ ਹੋਵੇ, ਜਦੋਂ ਉਹਨਾਂ ਦੇ ਮੈਂਬਰ ਆਉਂਦੇ ਨੇ, ਉਹਨਾਂ ਦੇ ਨਾਲ ਦੇ ਲੋਕ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਗੁਰੂ ਮਹਾਰਾਜ ਦੀ ਮੌਜੂਦਗੀ ਦੇ ਵਿੱਚ ਲੜਨਾ ਕਾਫੀ ਗਲਤ ਹੈ ਤੇ ਇਸ ਨੂੰ ਲੈ ਕੇ ਹੁਣ ਪੁਲਿਸ ਨੇ ਦੋਵੇਂ ਧਿਰਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਜੀ।
ਠੀਕ ਹੈ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਪਟਿਆਲਾ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਏ, ਤਕਰਾਰ ਹੋਈ ਹੈ, ਪੁਲਿਸ ਦੇ ਕੋਲ ਕੇਸ ਪਹੁੰਚ ਚੁੱਕਿਆ। ਹਾਲਾਂਕਿ ਹੁਣ ਤੱਕ ਜੋ ਮਨੋਜ ਸਾਡੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਕਿ ਪੁਲਿਸ ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਬਿਆਨਾਂ ਦੇ ਆਧਾਰ ਦੇ ਉੱਤੇ ਹੀ ਫਿਰ ਜਿਹੜੀ ਅੱਗੇ ਦੀ ਕਾਰਵਾਈ ਕਰਾਂਗੇ। ਉਧਰ ਬਰਨਾਲਾ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਪ੍ਰਸ਼ਾਸਨ ਪਹੁੰਚਿਆ ਤੇ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਕਿਸਾਨ ਤੇ ਪੁਲਿਸ ਮੁੜ ਤੋਂ ਆਮੋ ਸਾਹਮਣੇ ਹੋ ਗਏ ਤੇ ਵਿਰੋਧ ਕਰ ਰਹੇ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਹਾਈ ਵੋਲਟੇਜ ਵਾਲੇ ਟਾਵਰ ਦੇ ਉੱਤੇ ਚਾਰ ਕਿਸਾਨ ਚੜ੍ਹ ਗਏ। ਉਸ ਦੀਆਂ ਵੀ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਪਿੰਡਾਂ ਦੇ ਵਿੱਚੋਂ, ਆਪਣੇ ਖੇਤਾਂ ਦੇ ਵਿੱਚੋਂ ਜਾਂ ਸ਼ਹਿਰ ਦੇ ਵਿੱਚੋਂ ਨਿਕਲਦੀਆਂ ਨੇ ਬੜੀਆਂ ਹਾਈ ਵੋਲਟੇਜ ਤਾਰਾਂ, ਉਹ ਵੱਡੇ ਵੱਡੇ ਜਿਹੜੇ ਲੱਗੇ ਹੁੰਦੇ ਨੇ ਟਾਵਰ, ਤਾਂ ਉਹਨਾਂ ਦੇ ਉੱਤੇ ਚਾਰ ਕਿਸਾਨ ਚੜ੍ਹ ਗਏ। ਤਾਂ ਫਿਰ ਕਰੜੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਕਿਸਾਨਾਂ ਨੂੰ ਹੇਠਾਂ ਉਤਾਰਿਆ। ਇਹ ਜ਼ਮੀਨ ਐਕਵਾਇਰ ਦਾ ਪੂਰਾ ਮਾਮਲਾ ਹੈ। ਬਰਨਾਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਕਿਸਾਨਾਂ ਨੇ ਮੁਆਵਜ਼ਾ ਨਾ ਮਿਲਣ ਦੇ ਇਲਜ਼ਾਮ ਲਗਾਏ ਨੇ ਕਿ ਸਾਨੂੰ ਸਹੀ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਉਧਰ ਬਰਨਾਲਾ ਦੇ ਪਿੰਡ ਸੰਧੂ ਕਲਾਂ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ।
ਅਸੀਂ ਪੈਸੇ ਨਹੀਂ ਚੱਕੇ, ਸਾਡੇ ਧੱਕੇ ਦੇ ਵਾਹਣ ਤੇ ਕਬਜ਼ਾ ਕਰਨ ਆ ਰਹੇ ਆ ਇਹ। ਪ੍ਰਸ਼ਾਸਨ ਨੂੰ ਇਹੀ ਕਿਹਾ ਵੀ ਬਹਿ ਕੇ ਬੈਠੋ, ਬਹਿ ਕੇ ਨਿਬੇੜੋ ਸਾਡਾ। ਇਹ ਕਿਉਂ ਨਹੀਂ ਨਿਬੇੜਦੇ, ਦੱਸੋ ਮੈਨੂੰ। ਅਸੀਂ ਤਾਂ ਮਰਾਂਗੇ, ਪ੍ਰਸ਼ਾਸਨ ਇਹ ਚੀਜ਼ ਦਾ ਜ਼ਿੰਮੇਵਾਰ ਆਪ ਹੋਊਗਾ। ਅਸੀਂ ਤਾਂ ਮਰਾਂਗੇ, ਇਹਦਾ ਤਾਹਾਂ ਚੜੇ ਵੇ ਆ, ਮੈਂ ਵੀ ਚੜਦਾ ਤਾਹਾਂ, ਹੋਰ ਦੱਸੋ ਮਰਾਂਗੇ ਅਸੀਂ ਤਾਂ ਯਾਰ, ਜਿੰਨਾ ਟਾਈਮ ਸਾਡਾ ਨਿਬੜਦਾ ਨਹੀਂ। ਹੱਕ ਦੇ ਲਈ ਖੜੇ ਆ, ਜ਼ਮੀਨ ਦੇ ਲਈ। ਜ਼ਮੀਨ ਸਾਡੀ ਮਾਂ ਗੀ, ਅਸੀਂ ਕਿਸੇ ਨੂੰ ਹੋਏ ਨਹੀਂ ਕਰਨ ਦਿੰਦੇ। ਕੋਈ ਵੜ ਕੇ ਦਿਖਾਉਣਾ। ਹੋ ਦੇਖ, ਉੱਥੋਂ ਮੋੜਿਆ, ਹੋ ਦੇਖ ਹਜੇ ਵੀ ਖੜੇ ਆ। ਉਹ ਟਿੱਪਰ ਉੱਥੇ ਆਈ, ਸਾਡੇ ਜ਼ਮੀਨ ਤੇ ਕਬਜ਼ਾ ਕਰਨ ਆਏ ਸੀ, ਉਹ ਮੋੜ ਤੇ ਮੁੜ ਗਏ। 65 ਲੱਖ ਰੁਪਏ ਦੀ ਗੱਲ ਹੋਈ ਆ, ਹਜੇ ਤੱਕ ਨਹੀਂ ਮਿਲਿਆ ਸਾਨੂੰ। ਸਾਡੇ ਘਰਾਂ ਦਾ ਮਸਲਾ ਦੇਖੋ, ਕੋਠੀ ਬਚ ਜਾਂਦੀ ਆ ਸਾਡੀ, ਨਾ ਇਹਦਾ ਪੈਸਾ ਪਾਇਆ ਹਜੇ ਤੱਕ ਸਾਨੂੰ। ਇਹਦਾ 60 ਲੱਖ ਰੁਪਏ ਦਾ, 60 ਲੱਖ ਦੀ ਆ ਇਹ, ਕਰੋੜ ਰੁਪਿਆ ਲੱਗਿਆ ਇਹਤੇ।
ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਕਿ ਮੁਆਵਜ਼ਾ ਜਿਹੜਾ ਅੱਜ ਜ਼ਮੀਨ ਐਕਵਾਇਰ ਦੇ ਸਮੇਂ ਜੋ ਗੱਲ ਹੋਈ ਉਹ ਨਹੀਂ ਦਿੱਤਾ ਗਿਆ ਤੇ ਜਿਹੜਾ ਹੋਰ ਰਿਹਾਇਸ਼ੀ ਘਰ ਨੂੰ ਲੈ ਕੇ ਮੁਆਵਜ਼ਾ ਦਿੱਤਾ ਜਾ ਰਿਹਾ ਉਸ ਨੂੰ ਲੈ ਕੇ ਵੀ ਰੇੜਕਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ। ਜਥੇਦਾਰ ਨੇ ਪਹਿਲਾਂ ਮਰਨ ਵਰਤ ਦੇ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਜਾਣਿਆ ਅਤੇ ਪੰਜਾਬ ਤੇ ਹਰਿਆਣਾ ਦੇ ਐਮਪੀਜ਼ ਦੇ ਨਾਲ ਮਿਲ ਕੇ ਕਿਸਾਨਾਂ ਦਾ ਮੁੱਦਾ ਕੇਂਦਰ ਦੇ ਸਾਹਮਣੇ ਚੁੱਕਣ ਦੀ ਮੰਗ ਕੀਤੀ।
ਪੰਜਾਬ ਔਰ ਹਰਿਆਣਾ ਦੇ ਜਿੰਨੇ ਵੀ ਐਮਪੀਜ਼ ਨੇ, ਚਾਹੇ ਉਹ ਰਾਜ ਸਭਾ ਦੇ ਚਾਹੇ ਲੋਕ ਸਭਾ ਦੇ, ਜਿਹੜੇ ਪਾਰਲੀਮੈਂਟ ਦੇ ਵਿੱਚ ਜਾਂਦੇ ਨੇ, ਜਾ ਰਹੇ ਨੇ, ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਇਕੱਠੇ ਹੋ ਕੇ ਕਿਸਾਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ, ਉਹਨਾਂ ਦੀ ਆਵਾਜ਼ ਉਠਾਉਣ।
ਉਧਰ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਡਾਕਟਰ ਨੇ ਉਹਨਾਂ ਨੂੰ ਸਟੇਜ ਦੇ ਉੱਤੇ ਨਾ ਜਾਣ ਦੀ ਸਲਾਹ ਵੀ ਦਿੱਤੀ ਹੈ।
ਤੇ 20ਵਾਂ 21ਵਾਂ ਦਿਨ ਹੋਣ ਕਰਕੇ ਉਹਨਾਂ ਦਾ ਮਸਲ ਲਾਸ ਵੀ ਕਾਫੀ ਜ਼ਿਆਦਾ ਹੋ ਗਿਆ ਆ। 22ਵਾਂ ਦਿਨ ਹੋਣ ਕਰਕੇ ਉਹਨਾਂ ਦਾ ਮਸਲ ਲਾਸ ਵੀ ਕਾਫੀ ਹੋ ਗਿਆ ਆ। ਉਹਨਾਂ ਦੇ ਕਿਡਨੀ ਮਾਰਕਰਸ ਆ ਜਿਹੜੇ ਉਹ ਵੱਧ ਆ ਰਹੇ ਨੇ ਹੁਣ, ਉਹਨਾਂ ਦੇ ਲਿਵਰ ਮਾਰਕਰਸ ਨੇ ਉਹ ਵੱਧ ਗਏ ਨੇ ਕਾਫੀ, ਉਹਨਾਂ ਦੀ ਯੂਰਨ ਆਊਟਪੁੱਟ ਆ ਜਿਹੜੀ ਉਹ ਘਟ ਚੁੱਕੀ ਹੈ।
ਉਧਰ ਸੰਯੁਕਤ ਕਿਸਾਨ ਮੋਰਚੇ ਨੇ ਬੁੱਧਵਾਰ ਨੂੰ ਚੰਡੀਗੜ੍ਹ ਦੇ ਵਿੱਚ ਐਮਰਜੈਂਸੀ ਬੈਠਕ ਸੱਦ ਲਈ ਹੈ। ਇਸ ਬੈਠਕ ਦੇ ਵਿੱਚ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਸਮਰਥਨ ਦਾ ਫੈਸਲਾ ਲਿਆ ਜਾ ਸਕਦਾ ਹੈ।
ਸਰ ਜਗਜੀਤ ਸਿੰਘ ਡੱਲੇਵਾਲ ਦੀ ਖਨੌਰੀ ਬਾਰਡਰ ਉੱਤੇ ਭੁੱਖ ਹੜਤਾਲ ਕਾਰਨ ਜਿਸ ਤਰ੍ਹਾਂ ਸਿਹਤ ਦੀ ਹਾਲਤ ਵਿਗੜਦੀ ਜਾ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਦਿਆਂ ਜਿਹੜੀ ਮੀਟਿੰਗ 24 ਤਾਰੀਖ ਨੂੰ ਰੱਖੀ ਸੀ, ਉਹ ਕੱਲ੍ਹ 18 ਤਾਰੀਖ ਨੂੰ ਚੰਡੀਗੜ੍ਹ ਵਿਖੇ 2 ਵਜੇ ਰੱਖੀ ਗਈ ਹੈ।
ਦਰਅਸਲ ਦਿੱਲੀ ਕੂਚ ਦੀ ਅਗਵਾਈ ਕਰ ਰਹੇ ਸਰਵਨ ਸਿੰਘ ਪੰਧੇਰ ਨੇ ਐਤਵਾਰ ਨੂੰ ਚਿੱਠੀ ਲਿਖ ਕੇ ਐਸਕੇਐਮ ਤੋਂ ਸਮਰਥਨ ਮੰਗਿਆ ਸੀ। ਹਾਲਾਂਕਿ ਦੇਖਣਾ ਹੋਏਗਾ ਕਿ ਸਮਰਥਨ ਦਿੱਤਾ ਜਾਂਦਾ ਜਾਂ ਨਹੀਂ। ਐਸਕੇਐਮ ਦਾ ਹੀ ਹਿੱਸਾ ਨੇ ਰੁਲਦੂ ਸਿੰਘ ਮਾਨ ਸਾਹਿਬ, ਜੋ ਸਿੱਧੇ ਸ਼ਬਦਾਂ ਦੇ ਵਿੱਚ ਇਨਕਾਰ ਕਰ ਚੁੱਕੇ ਨੇ ਕਿ ਮੈਂ ਤਾਂ ਉਸ ਸਮਰਥਨ ਦੇਣ ਦੇ ਲਈ ਧਰਨੇ 'ਚ ਨਹੀਂ ਪਹੁੰਚਾਂਗਾ। ਉਧਰ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੇ ਵੀ ਮੁਲਾਕਾਤ ਕੀਤੀ। ਉਹਨਾਂ ਦੇ ਨਾਲ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਤੇ ਕੁਲਵੰਤ ਸਿੰਘ ਵੀ ਪਹੁੰਚੇ ਸਨ। ਡੱਲੇਵਾਲ ਦਾ ਹਾਲ ਜਾਣਨ ਤੋਂ ਬਾਅਦ ਚੇਤਨ ਸਿੰਘ ਜੌੜਾ ਮਾਜਰਾ ਨੇ ਕਿਹਾ ਕਿ ਕੇਂਦਰ ਨੂੰ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਅਤੇ ਰਵੱਈਆ ਨਰਮ ਕਰਨਾ ਚਾਹੀਦਾ ਹੈ।
ਕਿਤੇ ਨਾ ਕਿਤੇ ਕੇਂਦਰ ਵੱਲੋਂ ਜਿਹੜਾ ਵਤੀਰਾ ਉਹ ਕਿਸਾਨ ਦੇ ਵਿਰੋਧ 'ਚ ਹੈ। ਸੋ ਪਿੱਛੇ ਵੀ ਤੁਸੀਂ ਬਿਆਨ ਵੀ ਸੁਣੇ ਹੋਣੇ ਕਿ ਬਹੁਤ ਕੁਝ ਉਹਨਾਂ ਨੇ ਕਿਸਾਨਾਂ ਦੇ ਖਿਲਾਫ ਬੋਲਿਆ ਕਿ ਅਸੀਂ ਜਿਵੇਂ ਹਰਿਆਣੇ 'ਚ ਵੀ ਜਿੱਤ ਗਏ, ਵੀ ਸਾਡਾ ਕੀ ਵਿਗਾੜ ਲਿਆ ਕਿਸਾਨਾਂ ਨੇ।
ਸਰਕਾਰ ਦੇ ਨੁਮਾਇੰਦਿਆਂ ਤੋਂ ਪਹਿਲਾਂ ਪਟਿਆਲਾ ਦੇ ਡੀਸੀ ਅਤੇ ਐਸਐਸਪੀ ਨੇ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਸੀ।
ਉੱਥੇ ਜਿਹੜੀ ਐਂਬੂਲੈਂਸ ਡਾਕਟਰਸ ਦੀ ਟੀਮ ਹੈਗੀ ਮਾਹਿਰਾਂ ਦੀ, ਉਹਨਾਂ ਦਾ ਰਿਵਿਊ, ਉਹਨਾਂ ਦੀ ਸਿਹਤ ਦਾ, ਤੇ ਉਹ ਫਾਰਮ ਲੀਡਰ ਹੈਗੇ ਤੇ ਉਹਨਾਂ ਦੀ ਸਿਹਤ ਵੱਲ ਸਾਡਾ ਪੂਰਾ ਧਿਆਨ ਹੈਗਾ ਕਿ ਹਰ ਪੱਖੋਂ ਉਹਨਾਂ ਨੂੰ ਅਸੀਂ ਠੀਕ ਰੱਖੀਏ।
ਕਾਬਲੇ ਗੌਰ ਹੈ ਕਿ ਸੁਪਰੀਮ ਕੋਰਟ ਨੇ ਡੱਲੇਵਾਲ ਦੀ ਸਿਹਤ ਦੇ ਉੱਤੇ ਚਿੰਤਾ ਜਤਾਈ ਸੀ ਅਤੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਸਨ ਕਿ ਡੱਲੇਵਾਲ ਨੂੰ ਫੌਰਨ ਮੈਡੀਕਲ ਸੁਵਿਧਾ ਮੁਹੱਈਆ ਕਰਵਾਈ ਜਾਵੇ। ਡੱਲੇਵਾਲ ਨਾਲ ਭੁੱਖ ਹੜਤਾਲ ਖਤਮ ਕਰਨ ਦੇ ਲਈ ਕੋਈ ਜ਼ਬਰਦਸਤੀ ਨਾ ਕੀਤੀ ਜਾਵੇ। ਉਧਰ ਬਾਲੀਵੁੱਡ ਦੇ ਅਦਾਕਾਰ ਸੰਜੇ ਦੱਤ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ। ਮੱਥਾ ਟੇਕਣ ਤੋਂ ਬਾਅਦ ਸੰਜੇ ਸਿੰਘ ਨੇ ਗੁਰਬਾਣੀ ਦਾ ਸਰਵਣ ਵੀ ਕੀਤਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸੰਜੇ ਦੱਤ ਨੇ ਕਿਹਾ ਕਿ ਉਹਨਾਂ ਨੂੰ ਗੁਰੂ ਘਰ ਚ ਆਉਣਾ ਚੰਗਾ ਲੱਗਦਾ ਹੈ, ਇੱਥੇ ਆ ਕੇ ਸਕੂਨ ਮਿਲਦਾ ਹੈ।
बहुत अच्छा लग रहा है। हम लोग शूटिंग करने आए हैं और मतलब कि यहाँ आना बहुत बहुत ज़रूरी है, माथा टेकने और बाबा के दर्शन करने।
ਇਸ ਦੇ ਨਾਲ ਹੀ ਸੰਜੇ ਦੱਤ ਨੇ ਕਿਹਾ ਕਿ ਉਹ ਇੱਥੇ ਫਿਲਮ ਦੀ ਸ਼ੂਟਿੰਗ ਦੇ ਸਿਲਸਿਲੇ ਦੇ ਵਿੱਚ ਆਏ ਨੇ ਅਤੇ ਇੱਕ ਐਕਸ਼ਨ ਫਿਲਮ ਹੈ।
ਡਾਇਰੈਕਟਰ ਹੈਗਾ ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਪਿਕਚਰ ਹੈਗੀ, ਐਕਸ਼ਨ ਇਮੋਸ਼ਨ, ਬਹੁਤ ਚੰਗੀ ਪਿਕਚਰ।
ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਸੋਮਵਾਰ ਸ਼ਾਮ ਨੂੰ ਅੰਮ੍ਰਿਤਸਰ ਦੇ ਫੇਮਸ ਗਿਆਨੀ ਟੀ ਸਟਾਲ ਦੇ ਉੱਤੇ ਸੰਜੇ ਦੱਤ ਪਹੁੰਚੇ ਸੀ ਅਤੇ ਚਾਹ ਸਮੋਸੇ ਖਾਂਦੇ ਨਜ਼ਰ ਆਏ ਸਨ। ਸੰਜੇ ਦੱਤ ਨੂੰ ਟੀ ਸਟਾਲ ਦੇ ਉੱਤੇ ਦੇਖ ਕੇ ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਘੇਰ ਲਿਆ, ਜਿਸ ਤੋਂ ਬਾਅਦ ਖੂਬ ਫੋਟੋਆਂ ਵੀ ਖਿਚਵਾਈਆਂ। ਤਾਂ ਸੰਜੇ ਦੱਤ ਪੰਜਾਬ ਦੇ ਵਿੱਚ ਨੇ ਔਰ ਕਾਬਲੇ ਗੌਰ ਹੈ ਕਿ ਉਹਨਾਂ ਦੀ ਮੂਵੀ ਅੰਮ੍ਰਿਤਸਰ ਦੇ ਵਿੱਚ ਸ਼ੂਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਐਕਸ਼ਨ ਮੂਵੀ 'ਚ ਸੰਜੇ ਦੱਤ ਨਜ਼ਰ ਆਉਣਗੇ। ਹਾਲਾਂਕਿ ਮੂਵੀ ਕਿਹੜੀ ਹੈ, ਉਸ ਦਾ ਨਾਮ ਕੀ ਹੈ, ਇਹ ਰਿਵੀਲ ਨਹੀਂ ਕੀਤਾ ਗਿਆ। ਅੱਗੇ ਵਧਦੇ ਹਾਂ ਤੇ ਗੱਲ ਬਾਦਸ਼ਾਹ ਦੀ। ਬਾਲੀਵੁੱਡ ਸਿੰਗਰ ਅਤੇ ਰੈਪਰ ਬਾਦਸ਼ਾਹ ਦੇ ਕਾਫਲੇ ਦੀਆਂ ਗੱਡੀਆਂ ਦਾ ਗੁਰੂਗ੍ਰਾਮ ਪੁਲਿਸ ਨੇ ਚਲਾਨ ਕੱਟ ਦਿੱਤਾ।
ਦਰਅਸਲ ਬਾਦਸ਼ਾਹ ਪਪੂਲਰ ਸਿੰਗਰ ਕਰਨ ਔਜਲਾ ਦੇ ਕਨਸਰਟ ਦੇ ਵਿੱਚ ਸ਼ਾਮਲ ਹੋਣ ਦੇ ਲਈ ਗੁਰੂਗ੍ਰਾਮ ਪਹੁੰਚੇ। ਉਹਨਾਂ ਦੇ ਕਾਫਲੇ ਦੀਆਂ ਜਿਹੜੀਆਂ ਗੱਡੀਆਂ ਦਾ ਚਲਾਨ ਕੱਟਿਆ ਗਿਆ ਹੈ, ਉਸ ਦੇ ਵਿੱਚ ਉਹ ਥਾਰ ਵੀ ਸ਼ਾਮਿਲ ਹੈ ਜਿਸ ਦੇ ਵਿੱਚ ਬਾਦਸ਼ਾਹ ਖੁਦ ਬੈਠ ਕੇ ਆਏ ਸਨ। ਦੱਸਿਆ ਜਾ ਰਿਹਾ ਕਿ ਇਹ ਗੱਡੀ ਇਵੈਂਟ ਦੇ ਵਿੱਚ ਜਾਣ ਦੇ ਲਈ ਰੋਂਗ ਸਾਈਡ ਤੋਂ ਆ ਰਹੀ ਸੀ, ਜਿਸ ਦੀ ਵਜ੍ਹਾ ਨਾਲ ਟ੍ਰੈਫਿਕ ਜਾਮ ਦੀ ਸਮੱਸਿਆ ਪੈਦਾ ਹੋ ਗਈ ਅਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਗੱਡੀ ਦਾ 15,500 ਰੁਪਏ ਦਾ ਚਲਾਨ ਕੱਟ ਦਿੱਤਾ।
उस इवेंट में जाने के लिए उन गाड़ियों के द्वारा गलत दिशा का प्रयोग किया है, रॉन्ग साइड में उनके द्वारा गाड़ी चलाई गई, जिस पर गुरुग्राम पुलिस के द्वारा कार्रवाई करते हुए जो 3 गाड़ियाँ थी उनमें से एक के ऊपर नंबर प्लेट थी, तो जिसके आधार पर गुरुग्राम पुलिस के द्वारा उसका करीब 15,000 रुपये का चालान रॉन्ग साइड में और खतरनाक ड्राइविंग के चलते हुए किया गया है।
ਹਾਲਾਂਕਿ ਇਹ ਗੱਡੀ ਬਾਦਸ਼ਾਹ ਦੇ ਨਾਮ ਦੇ ਉੱਤੇ ਨਹੀਂ ਹੈ, ਨਾ ਹੀ ਬਾਦਸ਼ਾਹ ਗੱਡੀ ਚਲਾ ਰਹੇ ਸਨ। ਫਿਲਹਾਲ ਪੁਲਿਸ ਕਾਫਲੇ 'ਚ ਸ਼ਾਮਲ ਬਾਕੀ ਗੱਡੀਆਂ ਦੀ ਪਹਿਚਾਣ ਕਰਨ 'ਚ ਲੱਗੀ ਹੈ। ਕਾਬਲੇ ਗੌਰ ਹੈ ਕਿ 15 ਦਸੰਬਰ ਨੂੰ ਗੁਰੂਗ੍ਰਾਮ ਦੇ ਵਿੱਚ ਸਿੰਗਰ ਕਰਨ ਔਜਲਾ ਨੇ ਅਚਾਨਕ ਕਨਸਰਟ ਦੇ ਵਿਚਾਲੇ ਬਾਦਸ਼ਾਹ ਨੂੰ ਸਟੇਜ ਦੇ ਉੱਤੇ ਸੱਦ ਕੇ ਫੈਨਸ ਨੂੰ ਸਰਪ੍ਰਾਈਜ਼ ਦਿੱਤਾ ਸੀ ਅਤੇ ਦੋਵਾਂ ਨੂੰ ਇਕੱਠੇ ਦੇਖ ਕੇ ਫੈਨਸ ਬਹੁਤ ਖੁਸ਼ ਹੋਏ ਸਨ। ਤਾਂ ਬਾਦਸ਼ਾਹ ਦੀ ਫੈਨ ਫੋਲੋਇੰਗ ਤਾਂ ਲਾਜ਼ਮੀ ਤੌਰ ਤੇ ਹੈ, ਪਰ ਕਾਨੂੰਨ ਸੰਵਿਧਾਨ ਸਭ ਦੇ ਲਈ ਇੱਕੋ ਹੀ ਹੈ, ਕਿਸੇ ਦੇ ਲਈ ਵੱਖਰਾ ਨਹੀਂ ਹੈ। ਬਾਦਸ਼ਾਹ ਜਾਂ ਉਹਨਾਂ ਦੇ ਕਾਫਲੇ ਨੂੰ ਲੱਗ ਰਿਹਾ ਹੋਵੇਗਾ ਕਿ ਕਿਉਂਕਿ ਅਸੀਂ ਤਾਂ ਕਨਸਰਟ ਦੇ ਵਿੱਚ ਜਾਣਾ ਹੈ ਤੇ ਬਾਦਸ਼ਾਹ ਗੱਡੀ ਦੇ ਵਿੱਚ ਬੈਠੇ ਹੋਏ ਨੇ, ਤਾਂ ਫਿਰ ਰੋਂਗ ਸਾਈਡ ਤੋਂ ਜਿਸ ਪਾਸੇ ਟ੍ਰੈਫਿਕ ਜਾਮ ਨਹੀਂ ਹੈ ਉਸ ਪਾਸੇ ਤੋਂ ਚਲੇ ਜਾਈਏ। ਖੈਰ ਪੁਲਿਸ ਨੇ ਚਲਾਨ ਕਰ ਦਿੱਤਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅੰਮ੍ਰਿਤਸਰ ਦਾ ਇਸਲਾਮਾਬਾਦ ਇਲਾਕਾ ਧਮਾਕੇ ਦੀ ਆਵਾਜ਼ ਦੇ ਨਾਲ ਗੂੰਜ ਉੱਠਿਆ। ਇਲਾਕਾ ਵਾਸੀਆਂ ਦੇ ਮੁਤਾਬਿਕ ਬਲਾਸਟ ਦੀ ਆਵਾਜ਼ ਇਸਲਾਮਾਬਾਦ ਥਾਣੇ ਦੇ ਅੰਦਰੋਂ ਆਈ ਅਤੇ ਇਹ ਧਮਾਕਾ ਇੰਨਾ ਜ਼ੋਰਦਾਰ ਸੀ ਕਿ ਉਹਨਾਂ ਦੇ ਘਰਾਂ ਦੀਆਂ ਤਾਕੀਆਂ ਤੇ ਦਰਵਾਜ਼ੇ ਤੱਕ ਹਿੱਲ ਗਏ।
3:10 ਤੇ ਬਹੁਤ ਜ਼ੋਰ ਦੀ ਆਵਾਜ਼ ਹੈ, ਸ਼ੀਸ਼ੇ ਟੁੱਟ ਗਏ ਆ।
ਜ਼ੋਰਦਾਰ।
ਆਹ ਵੇਖੋ, ਤਰੇੜਾਂ ਆਈਆਂ ਹੋਈਆਂ ਤੁਹਾਡੇ ਸਾਹਮਣੇ, ਉੱਪਰ ਦੇਖੋ। ਬਹੁਤ ਜ਼ਬਰਦਸਤ ਧਮਾਕਾ ਹੋਇਆ।
ਲੋਕ ਉਹ ਤੋਂ ਬਾਹਰ ਨਿਕਲੇ?
ਅਸੀਂ ਥਾਣੇ ਆ ਗਏ, ਬਾਹਰ ਆ ਗਏ, ਕਹਿੰਦੇ ਨਹੀਂ ਨਹੀਂ, ਕੁਝ ਨਹੀਂ ਹੈ, ਕੁਝ ਨਹੀਂ ਹੈ।
ਉੱਥੇ ਮਾਮਲੇ 'ਚ ਪੁਲਿਸ ਮੁਲਾਜ਼ਮਾਂ ਨੇ ਥਾਣੇ ਦੇ ਵਿੱਚ ਧਮਾਕੇ ਦੀ ਖਬਰ ਤੋਂ ਇਨਕਾਰ ਕੀਤਾ ਤੇ ਕਿਹਾ ਕਿ ਆਵਾਜ਼ ਕਿੱਥੋਂ ਆਈ ਇਸ ਦੀ ਜਾਂਚ ਜਾਰੀ ਹੈ।
ਮੈਂ ਤੁਹਾਨੂੰ ਕਹਿੰਦਾ ਕਿ ਆਵਾਜ਼ ਕਹਿੰਦੇ ਲੋਕ ਸੁਣੀ ਆ, ਉਹਦੇ ਸੰਬੰਧ ਚ ਅਸੀਂ ਵੀ ਜਾਂਚ ਕਰ ਰਹੇ ਹਾਂ। ਪਰ ਆਵਾਜ਼ ਸੁਣੀ ਆ, ਲੋਕਾਂ ਨੇ ਆਵਾਜ਼ ਸੁਣੀ ਆ, ਮੈਂ ਵੀ ਜਾਂਚ ਕਰ ਰਿਹਾ। ਮੇਰੇ ਥਾਣੇ ਦੇ ਇਲਾਕੇ ਦੇ ਵਿੱਚ ਨਹੀਂ ਹੈ।
ਸਵੇਰੇ ਸਵੇਰੇ ਹੋਏ ਇਸ ਧਮਾਕੇ ਦੇ ਨਾਲ ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਸਵਾਲ ਤਾਂ ਜ਼ਰੂਰ ਹੈ ਕਿ ਧਮਾਕਾ ਆਖਿਰ ਹੋਇਆ ਕਿਵੇਂ ਫਿਰ, ਜੇਕਰ ਥਾਣੇ ਦੇ ਵਿੱਚ ਨਹੀਂ ਹੋਇਆ। ਤਾਂ ਧਮਾਕੇ ਤੋਂ ਬਾਅਦ ਮਾਮਲੇ ਦੀ ਜਾਂਚ ਪੜਤਾਲ ਕਰਨ ਫੌਜ ਦੀ ਇੱਕ ਟੁਕੜੀ ਵੀ ਇਸਲਾਮਾਬਾਦ ਥਾਣੇ ਦੇ ਵਿੱਚ ਪਹੁੰਚ ਗਈ। ਇਸ ਮੌਕੇ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਉਹਨਾਂ ਦੇ ਨਾਲ ਨਜ਼ਰ ਆਏ, ਜਿਨ੍ਹਾਂ ਨੇ ਪੂਰੇ ਥਾਣੇ ਦਾ ਮੁਆਇਨਾ ਕਰਦੇ ਹੋਏ ਧਮਾਕੇ ਦੀ ਖਬਰ ਦਾ ਜਾਇਜ਼ਾ ਲਿਆ ਤੇ ਥਾਣੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਬਲਾਸਟ ਹੋਣ ਤੋਂ ਇਨਕਾਰ ਕਰ ਦਿੱਤਾ।
ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਸਰ, ਬਾਹਰ ਮੈਂ ਤਾਂ ਕਦੇ ਕਹਿ ਨਹੀਂ ਰਿਹਾ ਵੀ ਇੱਥੇ ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ। ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਹਾਂ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ।
ਇੱਕ ਪਾਸੇ ਜਿੱਥੇ ਪੁਲਿਸ ਥਾਣੇ ਦੇ ਵਿੱਚ ਧਮਾਕੇ ਤੋਂ ਇਨਕਾਰ ਕਰ ਰਹੀ ਹੈ, ਉੱਥੇ ਦੂਜੇ ਪਾਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਜੀਵਨ ਫੌਜੀ ਨੇ ਧਮਾਕੇ ਦੀ ਜ਼ਿੰਮੇਵਾਰੀ ਲਈ ਅਤੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਦੇ ਹੋਏ ਥਾਣੇ ਦੇ ਵਿੱਚ ਗ੍ਰੇਨੇਡ ਸੁੱਟਣ ਦੀ ਗੱਲ ਕਹੀ। ਹਾਲਾਂਕਿ news18 ਇਸ ਪੋਸਟ ਦੀ ਤਸਦੀਕ ਨਹੀਂ ਕਰਦਾ। ਕਾਬਲੇ ਗੌਰ ਹੈ ਕਿ ਅੰਮ੍ਰਿਤਸਰ ਦੇ ਥਾਣੇ ਗੈਂਗਸਟਰਸ ਦੇ ਨਿਸ਼ਾਨੇ ਦੇ ਉੱਤੇ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਥਾਣਾ ਮਜੀਠਾ, ਥਾਣਾ ਅਜਨਾਲਾ ਅਤੇ ਗੁਰਬਖਸ਼ ਨਗਰ ਚੌਕੀ ਦੇ ਵਿੱਚ ਹੀ ਧਮਾਕੇ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਹਾਲਾਂਕਿ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕਾ ਹੋਇਆ ਹੈ ਜਾਂ ਨਹੀਂ, ਇਹ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕੇਗਾ। ਹਾਲਾਂਕਿ ਸਵਾਲ ਤਾਂ ਇਹ ਵੀ ਹੈ ਕਿ ਆਖਿਰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਥਾਣਿਆਂ ਨੂੰ, ਜੇਕਰ ਇਸ ਤਰੀਕੇ ਨਾਲ ਧਮਾਕੇ ਕੀਤੇ ਜਾ ਰਹੇ ਨੇ। ਖੈਰ, ਇਸ ਦੇ ਵਿਚਾਲੇ ਅਸੀਂ ਰੁਖ ਕਰਾਂਗੇ ਖਨੌਰੀ ਬਾਰਡਰ ਦਾ। ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਗਾਇਕ ਤੇ ਸਿਆਸਤਦਾਨ ਪਹੁੰਚ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ, ਤੇ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਨੇ ਗਾਇਕ ਰੇਸ਼ਮ ਸਿੰਘ ਅਨਮੋਲ, ਜਿਨ੍ਹਾਂ ਨੇ ਡੱਲੇਵਾਲ ਦਾ ਹਾਲ ਚਾਲ ਜਾਣਿਆ। ਮੇਰੇ ਸਹਿਯੋਗੀ ਨਪਿੰਦਰ ਸਾਡੇ ਨਾਲ ਜੁੜੇ ਨੇ। Napinder, over to you.
Jagjit Singh Dallewal ਦਾ ਮਰਨ ਵਰਤ 22ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਸਮਰਥਨ ਦੇਣ ਦੇ ਲਈ ਜਿੱਥੇ ਵੱਖ-ਵੱਖ ਰਾਜਨੀਤਿਕ ਚਿਹਰੇ ਪਹੁੰਚ ਰਹੇ ਨੇ ਜਾਂ ਧਾਰਮਿਕ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਤਾਂ ਉੱਥੇ ਪੰਜਾਬੀ ਗਾਇਕੀ ਦੇ ਚਿਹਰੇ ਵੀ ਪਹੁੰਚ ਰਹੇ ਨੇ। ਰੇਸ਼ਮ ਸਿੰਘ ਅਨਮੋਲ, ਰੇਸ਼ਮ ਸਿੰਘ ਅਨਮੋਲ ਉਹ ਚਿਹਰਾ ਜਿਹੜੇ ਜਦੋਂ ਸੰਘਰਸ਼ ਹੋਇਆ ਸੀ ਤਾਂ ਉਸ ਵੇਲੇ ਵੀ ਸਭ ਤੋਂ ਪਹਿਲਾਂ ਮੋਰਚੇ ਤੇ ਪਹੁੰਚਣ ਵਾਲੇ ਇਹੀ ਨੌਜਵਾਨ ਗਾਇਕ ਰੇਸ਼ਮ ਸਿੰਘ ਅਨਮੋਲ ਸੀ। ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਨੇ। ਰੇਸ਼ਮ, ਤੁਸੀਂ ਪਹਿਲਾਂ ਵੀ ਸਭ ਤੋਂ ਪਹਿਲਾਂ ਪਹੁੰਚੇ ਸੀ, ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਆਏ ਹੋ। ਪਹਿਲਾਂ ਤੇ ਦੱਸੋ ਕਿ ਭਾਵਨਾ ਮਨ ਦੇ ਵਿੱਚ ਕੀ ਆਈ, ਕਿਉਂਕਿ ਉਦੋਂ ਤੁਹਾਨੂੰ ਨੋਟਿਸ ਵੀ ਆ ਗਿਆ ਸੀ ਸ਼ਾਇਦ ਏਜੰਸੀ ਦਾ, ਤਾਂ ਅੱਜ ਜਦੋਂ ਮਿਲਣ ਗਏ ਭਾਵਨਾ ਕੀ ਸੀ ਔਰ ਡੱਲੇਵਾਲ ਸਾਹਿਬ ਦੇ ਨਾਲ ਕੀ ਗੱਲਬਾਤ ਹੋਈ?
ਪਹਿਲਾਂ ਮੈਂ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦਾ ਬਿੰਦਰ ਮਾਨ ਜੀ ਦੀਆਂ ਲਿਖੀਆਂ ਹੋਈਆਂ। ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ, ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ। ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਇਹੀ ਭਾਵਨਾ, ਪੋਜ਼ਿਟਿਵਿਟੀ, ਚੜ੍ਹਦੀ ਕਲਾ। ਮੈਨੂੰ ਇੱਕ ਦਿਨ ਡਾਕਟਰ ਨੇ ਕਿਹਾ ਸੀ, ਮੈਂ ਕਿਹਾ ਮੈਂ ਆਪਣਾ weight lose ਕਰਨਾ। ਕਹਿੰਦਾ ਇੰਟਰਮੀਡੀਏਟ ਫਾਸਟਿੰਗ ਕਰ ਸਕਦਾ ਤੂੰ? ਮੈਂ ਕਿਹਾ ਉਹ ਕੀ ਹੁੰਦੀ ਹੈ? ਕਹਿੰਦਾ ਵੀ ਦਿਨ ਦੇ ਵਿੱਚ ਨਾ ਤੂੰ 4 ਘੰਟੇ 'ਚ ਜੋ ਖਾਣਾ ਖਾ ਲੈ 5 'ਚ, ਵੀ ਉਸ ਤੋਂ ਬਾਅਦ ਫਾਸਟ ਰੱਖਣਾ। ਮਤਲਬ ਮੈਂ ਕਰ ਨਹੀਂ ਪਾਇਆ ਉਹਨੂੰ, ਪਰ ਕਮਾਲ ਦੀ ਗੱਲ ਹੈ ਇੰਨੀ ਏਜ ਦੇ ਵਿੱਚ ਵੀ ਅੱਜ 22 ਦਿਨ ਹੋ ਗਏ ਹੈ ਨਾ, ਉਤੋਂ ਬਿਮਾਰ ਵੀ ਨੇ, ਉਹਨਾਂ ਦਾ ਸਿਦਕ, ਉਹਨਾਂ ਦਾ ਸਿਰੜ, ਮੇਰਾ ਸਿਰ ਝੁਕਦਾ, ਮੈਂ ਸਜਦਾ ਕਰਕੇ ਆਇਆ। ਜੋ ਚੜ੍ਹਦੀ ਕਲਾ, ਜੋ ਪੋਜ਼ਿਟਿਵਿਟੀ, ਜੋ ਜਾਹੋ ਜਲਾਲ ਉਹਨਾਂ ਦੇ ਚਿਹਰੇ ਤੇ ਸੀਗਾ, ਜਿੱਦਾਂ ਕੋਈ ਸਪੈਸ਼ਲ ਬਲੇਸਿੰਗ ਹੁੰਦੀ ਹੈ ਸੱਚੇ ਪਾਤਸ਼ਾਹ ਦੀ, ਹੈ ਨਾ।
ਅੱਛਾ ਰੇਸ਼ਮ, ਤੁਸੀਂ ਇੱਕ ਨੌਜਵਾਨ ਵੀ ਹੋ, ਖੁਦ ਖੇਤੀ ਵੀ ਕਰਦੇ ਹੋ, ਤੁਸੀਂ ਖੇਤੀ ਨਾਲ ਵੀ ਜੁੜੇ ਹੋਏ ਹੋ।
ਜ਼ਿਹਨ ਦੇ ਵਿੱਚ ਉਦੋਂ ਕੀ ਚੀਜ਼ਾਂ ਚੱਲਦੀਆਂ ਕਿ ਕਈ ਲੋਕ ਚਾਹੇ ਡੱਲੇਵਾਲ ਨੂੰ ਲੈ ਕੇ ਸਵਾਲ ਵੀ ਚੁੱਕਦੇ ਹੋਣ, ਪਰ ਕਈ ਲੋਕ ਇਹ ਵੀ ਕਹਿੰਦੇ ਆ ਕਿ ਡੱਲੇਵਾਲ ਨੇ ਇਕੱਲੇ ਨੇ ਐਮਐਸਪੀ ਨਹੀਂ ਲੈਣੀ, ਸਾਰਿਆਂ ਨੇ ਲੈਣੀ ਹੈ। ਤਾਂ ਰੇਸ਼ਮ ਅਨਮੋਲ ਵੀ ਉਹਨਾਂ ਕਿਸਾਨਾਂ ਦੇ ਵਿੱਚੋਂ ਇੱਕ ਹੈ। ਜਦੋਂ ਦੂਜੇ ਕਿਸਾਨਾਂ ਦੇ ਮਸਲੇ ਤੇ ਕੋਈ ਇੱਕ ਕਿਸਾਨ ਆਗੂ ਇਦਾਂ ਮਰਨ ਵਰਤ ਤੇ ਬੈਠ ਜੇ, ਉਹਦਾ ਸੁਨੇਹਾ ਤੁਹਾਨੂੰ ਕੀ ਲੱਗਦਾ, ਕਿੱਦਾਂ ਦਾ ਸੁਨੇਹਾ ਜਾਂਦਾ ਔਰ ਉਹਦਾ ਅਸਰ ਕਿੱਥੋਂ ਤੱਕ ਦੇਖਦੇ ਹੋ?
ਇਹਦਾ ਸੁਨੇਹਾ ਇਹ ਜਾਂਦਾ ਕਿ ਇਹ ਦਿਲ ਤੋਂ ਹੁਣ ਇਹਨਾਂ ਨੇ ਆਪਣੇ ਬੇਟੇ ਦਾ ਵਿਆਹ ਤੇ ਨਹੀਂ ਧਰਿਆ, ਹੈ ਨਾ। ਦੂਜੀ ਗੱਲ ਹੈ, ਇਹਨਾਂ ਨੇ ਕੋਈ ਕੁਰਸੀ ਲੈਣੀ ਹੈ, ਇਹਨਾਂ ਨੇ ਕੋਈ ਨਾ ਇਲੈਕਸ਼ਨ ਪਹਿਲਾਂ ਲੜਿਆ ਨਾ ਲੜਨਾ ਹੈ। ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਜਿਹੜੀ ਦਿਲੀ ਭਾਵਨਾ ਹੈ ਕਿ ਪੂਰੇ ਦੇਸ਼ ਦਾ ਜਿਹੜਾ ਕਿਸਾਨ ਹੈ, ਕਿਉਂਕਿ ਸਿਰਫ 6% ਕਿਸਾਨ ਹੈ, ਤੁਸੀਂ ਗੂਗਲ ਵੀ ਕਰ ਲਿਓ, ਜਿਹਨੂੰ ਐਮਐਸਪੀ ਮਿਲ ਰਹੀ ਆ। ਔਰ ਐਮਐਸਪੀ ਕੋਈ ਵੱਡੀ ਗੱਲ ਨਹੀਂ ਹੈਗੀ। ਸਾਡੀ ਜਿਹੜੀ ਡਿਮਾਂਡ ਹੈ ਔਰ ਸਰਕਾਰਾਂ ਨੇ ਇਹ ਪ੍ਰੋਮਿਸ ਵੀ ਕੀਤਾ ਹੈ, ਸਵਾਮੀਨਾਥਨ ਦੀ ਰਿਪੋਰਟ, ਯਾਨੀ ਕਿ ਐਮਆਰਪੀ ਕਹਿ ਸਕਦੇ ਹਾਂ ਉਹਨੂੰ, ਹੈ ਨਾ, ਉਸ ਦੇ ਹਿਸਾਬ ਨਾਲ ਸਾਨੂੰ ਨਹੀਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਰੇਟ ਜਿਹੜੇ ਮਿਲਣੇ ਚਾਹੀਦੇ ਆ। 13.5-14 ਲੱਖ ਕਰੋੜ ਰੁਪਇਆ ਪਿਛਲੇ 10 ਸਾਲਾਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਸਰਕਾਰ ਨੇ ਰਾਈਟ ਆਫ ਕਰਤਾ, ਵੀ ਮਤਲਬ ਤੁਹਾਡਾ ਕਰਜ਼ ਮਾਫ ਹੈ, ਹੈ ਨਾ। ਪਰ ਜਦੋਂ ਗੱਲ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਆਉਂਦੀ ਹੈ, ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਰੇਟ ਦੇਣ ਦੀ ਗੱਲ ਆਉਂਦੀ ਹੈ, ਉਦੋਂ ਸਰਕਾਰਾਂ ਪਤਾ ਨਹੀਂ ਕਿਉਂ ਹੱਥ ਖੜੇ ਕਰ ਦਿੰਦੀਆਂ। ਕਿਉਂਕਿ ਇਕੱਲੇ ਇੰਡੀਆ ਦੀ ਗੱਲ ਨਹੀਂ ਹੈਗੀ, ਵਰਲਡ ਵਾਈਡ ਕਿਸਾਨ ਪ੍ਰੋਟੈਸਟ ਕਰਦੇ ਨੇ। ਹੁਣ ਪਰਸੋਂ ਚੌਥੇ ਇੰਗਲੈਂਡ ਦੇ ਵਿੱਚ ਸੀਗਾ, ਪਹਿਲਾਂ ਯੂਰਪ ਦੇ ਵਿੱਚ ਸੀਗਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦੀ ਅੱਖ ਜਿਹੜੀ ਹੈਗੀ ਆ ਉਹ ਰੋਟੀ ਤੇ ਆ, ਐਗਰੀਕਲਚਰ ਜਿਹੜੇ ਪ੍ਰੋਡਕਟ ਹੈ ਉਹਨਾਂ ਤੇ ਹੈ। ਸਰਕਾਰਾਂ, ਸਾਡੀ ਲੜਾਈ ਕਾਰਪੋਰੇਟ ਘਰਾਣਿਆਂ ਨਾਲ ਹੈ, ਸਰਕਾਰਾਂ ਤਾਂ ਛੋਟਾ ਜਿਹਾ।
ਅੱਛਾ ਰੇਸ਼ਮ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕਿਸਾਨੀ ਤੇ ਗਾਣਾ ਵੀ ਗਾਇਆ ਸੀ, ਕਿਉਂਕਿ ਤੁਹਾਡੀ ਆਵਾਜ਼ ਜਿੱਥੋਂ ਤੱਕ ਜਾਂਦੀ ਹੈ, ਇਹੀ ਤਾਂ ਕਰਕੇ ਸੁਨੇਹਾ ਦਿੱਤਾ ਜਾਂਦਾ ਹੈ ਕਿ ਕਲਾਕਾਰ ਵੀ ਪਹੁੰਚਣ, ਕਿਉਂਕਿ ਤੁਹਾਡੇ ਨਾਲ ਨੌਜਵਾਨ ਜੁੜੇ ਹੋਏ ਆ। ਤਾਂ ਤੁਸੀਂ ਕਿਸਾਨੀ ਨਾਲ ਜੁੜੇ ਹੋਏ ਇੱਕ ਦੋ ਸ਼ਾਇਦ ਗਾਣੇ ਵੀ ਗਾਏ ਵੀ ਆ ਤੇ ਲਿਖੇ ਵੀ, ਉਹ ਤੁਹਾਡੀ ਉਸੇ ਆਵਾਜ਼ ਦੇ ਜਾਦੂ ਰਾਹੀਂ ਮੈਂ ਸੁਨੇਹਾ ਜੇ ਤੁਸੀਂ ਦੇਣਾ ਚਾਹੋ ਤਾਂ ਉਹ ਜ਼ਰੂਰ ਚਾਹੂੰਗਾ।
ਹਾਂਜੀ, ਪਿੱਛੇ ਜੀ ਜਦੋਂ ਅੰਦੋਲਨ ਦਿੱਲੀ 'ਚ ਹੋਇਆ ਸੀਗਾ, ਉਦੋਂ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਹੋ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਓ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਹੋ ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਤਾਂ ਉਦੋਂ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਬਿੰਦਰ ਮਾਨ ਜੀ, ਜਿਹੜੇ ਮੈਂ ਪਹਿਲਾਂ ਲਾਈਨਾਂ ਸੁਣਾਈਆਂ ਨੇ, ਇਹ ਵੀ ਉਹਨਾਂ ਦੀਆਂ ਨੇ, ਬੜੀ ਬਾਕਮਾਲ ਕਲਮ ਹੈ ਪੰਜਾਬ ਦੀ। ਔਰ ਸਾਡਾ ਕੋਸ਼ਿਸ਼ ਹੁੰਦੀ ਹੈ, ਸਾਡਾ ਦਸਵੰਧ ਹੈ ਇਹ, ਇੱਕ ਫਾਈਨੈਂਸ ਦਾ ਹੁੰਦਾ, ਉਹ ਵੀ ਆਪਾਂ ਕੱਢਦੇ ਹਾਂ। ਜਿੱਦਾਂ ਮੇਰੀ ਸਟੇਜ ਦੀ ਟਿੱਪ ਹੁੰਦੀ ਹੈ, ਉਹ ਕੋਸ਼ਿਸ਼ ਕਰ ਰਹੇ ਆਪਾਂ ਲੰਗਰਾਂ 'ਚ ਪਾਉਂਦੇ ਹਾਂ ਜ਼ਿਆਦਾ, ਹੈ ਨਾ।
ਅੱਛਾ, ਜਿਹੜੀ ਤੁਹਾਡੀ ਸਟੇਜ ਦੀ ਟਿੱਪ ਆ ਤੁਸੀਂ ਲੰਗਰਾਂ 'ਚ ਪਾਉਂਦੇ ਹੋ।
ਹਾਂਜੀ, ਸਾਡੇ ਪਿੰਡ 'ਚ ਨਾ ਗੁਰੂ ਘਰ ਬਣ ਰਿਹਾ ਪਿਆ, ਹੁਣ ਕੰਪਲੀਟ ਹੋ ਚੁੱਕਿਆ, ਤੇ ਪਿਛਲੇ 8-10 ਸਾਲਾਂ ਤੋਂ ਜਿੰਨੀ ਕਿ ਸਾਡੀ ਔਕਾਤ ਹੈਗੀ ਹੈ, ਜਿੰਨਾ ਕੁ ਤਿਲ ਫੁੱਲ ਹੈਗੇ ਆ, ਆਪਾਂ ਉੱਥੇ ਲਾ ਰਹੇ ਸੀਗੇ। ਤੇ ਇੱਕ ਦਸਵੰਧ ਸਾਡਾ ਕਲਾ ਦਾ ਹੁੰਦਾ ਹੈ ਨਾ, ਵੀ ਰੱਬ ਨੇ ਸਾਨੂੰ ਜੇ ਦਾਤ ਦਿੱਤੀ ਹੈ ਗਾਇਕੀ ਦੀ, ਤਾਂ ਇਹਦੇ ਤੋਂ ਸੋਸ਼ਲ ਮੁੱਦਿਆਂ ਦੇ ਲਈ, ਸਮਾਜ ਲਈ, ਸਾਡੇ ਸ਼ਹੀਦਾਂ ਦੇ ਲਈ।